ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੀ 350 ਸਾਲਾ ਆ ਰਹੀ ಶತਬਦੀ ਔਰ ਸ੍ਰੀ ਅਮਰਸਰ ਸਾਹਿਬ ਦੇ ਸਥਾਪਨਾ ਦਿਵਸ ਤੇ ਇਸ ਸੰਬੰਧ ਵਿੱਚ ਆ ਰਹੀ ਜਿਹੜੀ ಶತਬਦੀ ਜਿਹੜੀ ਅਗਲੇ ਸਾਲ ਆਉਣੀ ਹੈ ਉਹਨਾਂ ਨੂੰ ਕਿਸ ਤਰ੍ਹਾਂ ਬਹੁਤ ਇਫੈਕਟਿਵ ਤਰੀਕੇ ਨਾਲ ਮਨਾਇਆ ਜਾ ਸਕੇ ਗੁਰੂ ਸਾਹਿਬਾਨ ਦਾ ਜਿਹੜਾ ਸੁਨੇਹਾ ਜਿਹੜੀ ਸ਼ਹਾਦਤ ਦਾ ਸੁਨੇਹਾ ਹੈ ਜਿਹੜਾ ਸਾਡਾ ਵਿਰਸਾ ਹੈ ਉਹਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਕਿਸ ਤਰ੍ਹਾਂ ਪਹੁੰਚਾਇਆ ਜਾ ਸਕੇ ਉਹਦੇ ਲਈ ਅੱਜ ਇੱਥੇ ਵਿਚਾਰਾਂ ਹੋਈਆਂ ਸਾਡੇ ਬੀਸੀ ਸਾਹਿਬ ਵੱਲੋਂ ਔਰ ਇਹਨਾਂ ਦੇ ਸਾਰੇ ਸਟਾਫ ਵੱਲੋਂ ਸੁਝਾਅ ਦਿੱਤੇ ਗਏ ਅ ਅੱਜ ਮੈਂ ਬੀਸੀ ਸਾਹਿਬ ਦਾ ਬੜਾ ਧੰਨਵਾਦੀ ਹਾਂ ਜਿਨਾਂ ਨੇ ਆਪਣੀ ਸਾਰੀ ਜਿਹੜੀ ਸਾਹਿਤਿਕ ਟੀਮ ਜਿਹੜੀ ਇਤਿਹਾਸਕਾਰਾਂ ਦੀ ਜਿਹੜੀ ਟੀਮ ਉਹਨਾਂ ਨਾਲ ਮੇਰੀ ਮੀਟਿੰਗ ਕਰਾਈ ਔਰ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੀ 350 ਸਾਲਾ ਆ ਰਹੀ ਸਦੀ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਥਾਪਨਾ ਦਿਵਸ ਦੇ ਸਬੰਧ ਵਿੱਚ ਆ ਰਹੀ ਜਿਹੜੀ ਸਥਾਪੀ ਜਿਹੜੀ ਅਗਲੇ ਸਾਲ ਆਉਣੀ ਹੈ ਉਨ੍ਹਾਂ ਨੂੰ ਕਿਸ ਤਰ੍ਹਾਂ ਬਹੁਤ ਇਫੈਕਟਿਵ ਤਰੀਕੇ ਨਾਲ ਮਨਾਇਆ ਜਾ ਸਕੇ ਗੁਰੂ ਸਹਿਬਾਨ ਦਾ ਜਿਹੜਾ ਸਨੇਹਾ ਜਿਹੜੀ ਸ਼ਹਾਦਤ ਦਾ ਸਨੇਹਾ ਜਿਹੜਾ ਸਾਡਾ ਵਿਰਸਾ ਹੈ ਉਹਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਕਿਸ ਤਰ੍ਹਾਂ ਪਹੁੰਚਾਇਆ ਜਾ ਸਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਾਡੀ ਜਿਹੜੀ ਇਤਿਹਾਸਿਕ ਤਿਰੋਹਰ ਹੈ ਉਹਨਾਂ ਦੀ ਇਤਿਹਾਸਿਕ ਮਹੱਤਤਾ ਕਿਸ ਤਰ੍ਹਾਂ ਸਥਾਪਨਾ ਹੋਈ ਉਹ ਸਾਰੀ ਇਨਫੋਰਮੇਸ਼ਨ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਬੈਠੇ ਜਨਮਾਨਸ ਤੱਕ ਪਹੁੰਚਾਇਆ ਜਾ ਸਕੇ ਉਹਦੇ ਲਈ ਅੱਜ ਇੱਥੇ ਵਿਚਾਰਾਂ ਹੋਈਆਂ ਸਾਡੇ ਬੀਸੀ ਸਾਹਿਬ ਵੱਲੋਂ ਔਰ ਇਹਨਾਂ ਦੇ ਸਾਰੇ ਸਟਾਫ ਵੱਲੋਂ ਸੁਝਾਅ ਦਿੱਤੇ ਗਏ ਸੋ ਇਹ ਸੁਝਾਅ ਪੰਜਾਬ ਸਰਕਾਰ ਨੂੰ ਕੁਰਮੀ ਕੀਤੇ ਜਾਣਗੇ ਸੋ ਮੈਂ ਆਪ ਸਭ ਦਾ ਵੀ ਧੰਨਵਾਦੀ ਹਾਂ ਜਿਹੜੇ ਆਪ ਸਭ ਵੀ ਸਮਾਂ ਕੱਢ ਕੇ ਇੱਥੇ ਆਏ ਸਤਿ ਸ੍ਰੀ ਅਕਾਲ